ਸ਼੍ਰੀ ਚਮਕੌਰ ਸਾਹਿਬ ਦਾਸਤਾਨੇ ਸ਼ਹਾਦਤ ਥੀਮ ਪਾਰਕ ਦੇ ਨੇੜੇ ਸੈਂਫਲ ਕੋਲ ਸੜਕ ਬਣਾਉਣ ਦੇ ਲਈ ਪੁੱਟੀ ਪਹਿਲੀ ਸੜਕ ਤੇ ਟੂ ਵੀਲਰ ਚਾਲਕ ਡਿੱਗ ਕੇ ਹੋਏ ਜ਼ਖਮੀ, ਰਾਹਗੀਰਾਂ ਨੇ ਚੱਕ ਕੇ ਚਮਕੌਰ ਸਾਹਿਬ ਹਸਪਤਾਲ ਕਰਾਇਆ ਦਾਖਲ। ਇਸ ਤੋਂ ਪਹਿਲਾਂ ਵੀ ਕਈ ਟੂ ਵੀਲਰ ਚਾਲਕ ਡਿੱਗ ਕੇ ਹੋ ਚੁੱਕੇ ਨੇ ਜ਼ਖਮੀ, ਉੱਤੇ ਖੜੇ ਲੋਕਾਂ ਨੇ ਦੱਸਿਆ। ਤੁਸੀਂ ਦੇਖ ਸਕਦੇ ਹੋ, ਇਹ ਚਮਕੌਰ ਸਾਹਿਬ ਤੋਂ ਰੋਪੜ ਮਾਰਗ ਸਰਹੰਦ ਨਹਿਰ ਕਿਨਾਰੇ ਚਮਕੌਰ ਸਾਹਿਬ ਦਾਸਤਾਨੇ ਸ਼ਹਾਦਤ ਥੀਮ ਪਾਰਕ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੋਟਰਸਾਈਕਲ ਚਾਲਕ ਸੜਕ ਬਣਾਉਣ ਦੇ ਲਈ ਪੁੱਟੀ ਸੜਕ ਤੇ ਡਿੱਗ ਕੇ ਬਜਰੀ ਦੇ ਉੱਤੇ ਤਿਲਕ ਕੇ ਡਿੱਗਣ ਦੇ ਨਾਲ ਜ਼ਖਮੀ ਹੋਏ ਤੇ ਉਹਨਾਂ ਨੂੰ ਜ਼ਖਮੀ ਨੂੰ ਚਮਕੌਰ ਸਾਹਿਬ ਹਸਪਤਾਲ ਦਾਖਲ ਕਰਾਇਆ ਗਿਆ।
ਹਸਪਤਾਲ ਜਾਣ ਦਿਓ।
ਹਸਪਤਾਲ ਜਾਓ ਬਾਈ, ਉੱਥੇ
ਸੱਟਾਂ ਵੱਜੀਆਂ ਵੀਰ ਦੇ?
ਮਾਲੀ ਨੂੰ ਕਰੋ ਫੋਨ ਬਾਈ, ਬੰਦੇ ਭੇਜੇ ਹਸਪਤਾਲ।
ਕਿੱਥੇ ਵੱਜੀਆਂ ਵੀਰ?
ਵੀਰ, ਚਮਕੌਰ ਸਾਹਿਬ ਦੇ ਨੇੜੇ, ਚਮਕੌਰ ਸਾਹਿਬ ਪਿੰਡ ਚਮਲੂਟੀ ਆ।
ਅੱਛਾ ਜੀ।
ਤੇ ਸਰ ਰੋਡ ਸੜਕ ਉਹਨਾਂ ਨੇ ਪੱਟੀ ਪਈ ਆ, ਜਿਵੇਂ ਐਕਸੀਡੈਂਟ ਚਾਰ ਪੰਜ ਹੋ ਗਏ। ਅਸੀਂ ਹੌਲੀ ਆ ਰਹੇ ਤੇ ਤਾਂ ਵੀ ਪਤਾ ਨਹੀਂ ਲੱਗਾ, ਦਾੜ ਦੇਣੀ ਬੱਚੇ ਆ ਬੰਦੇ ਦੇ ਸੱਟਾਂ ਜ਼ਿਆਦਾ ਵੱਜੀਆਂ।
ਅੱਛਾ ਜੀ। ਕਿੱਥੇ ਸੱਟਾਂ ਵੱਜੀਆਂ ਵੀਰ?
ਆ ਇਹ ਤੇ ਗੁੱਟ ਤੇ ਤੇ ਮੂੰਹ ਤੇ ਵੱਜੀ ਆ।
ਗੋਡੇ ਤੇ ਵੱਜੀਆਂ ਜੀ, ਗੋਡੇ ਤੇ ਖਾਸੀਆਂ ਮੂੰਹ ਤੇ ਖਾਸੀਆਂ।
ਆ ਮੂੰਹ ਤੇ ਖਾਸੀਆਂ ਵੱਜੀਆਂ।
ਆਹ ਦੇਖ ਲਓ ਜੀ, ਆਪਾਂ ਰੋਪੜ ਰੋਡ ਤੇ ਖੜੇ ਆ ਜੀ। ਇਹ ਮਤਲਬ ਵੀ ਪੱਟ ਗਏ ਜੀ ਆਹ ਰੋਡ ਰੋਪੜ ਤੋਂ ਚਮਕੌਰ ਸਾਹਿਬ ਵਾਲਾ ਜੀ, ਸੈਂਫਲ ਕੋਲ, ਥੀਮ ਪਾਰਕ ਕੋਲ। ਉਰੇ ਕਈ ਵਾਰਦਾਤਾਂ ਹੋ ਲਈਆਂ ਜੀ ਅੱਜ। ਆ ਤਿੰਨ ਚਾਰ ਘੰਟੇ ਪਹਿਲਾਂ ਪੱਟ ਕੇ ਗਏ ਆ ਇਹ। ਨਾ ਕੋਈ ਸੇਫਟੀ ਆ ਜੀ। ਆਹ ਮੋਟਰਸਾਈਕਲ ਨੰਬਰ ਆ ਜੀ। ਚਲੋ ਬਚਾਓ ਹੋ ਗਿਆ ਜੀ। ਜਿਨ੍ਹਾਂ ਨੇ ਵੀ ਮਤਲਬ ਵੀ ਜ਼ਿੰਮੇਵਾਰੀ ਕੋਈ ਨਹੀਂ ਹੈ ਜੀ ਪ੍ਰਸ਼ਾਸਨ ਦੀ। ਦੇਖ ਲਓ, ਆਹ ਦੇਖੋ ਜੀ, ਸਾਰਾ ਮੋਟਰਸਾਈਕਲ ਫਟ ਫਟ ਗਿਆ ਜੀ। ਸੜਕ ਦਾ ਕੰਮ ਚੱਲ ਰਿਹਾ, ਕੋਈ ਸੇਫਟੀ ਨਹੀਂ, ਕੁਛ ਨਹੀਂ। ਲੋਕਾਂ ਦੀਆਂ ਜਾਨਾਂ ਨਾਲ ਖੇਡ ਖੇਡ ਰਹੇ ਆ ਸ਼ਰੇਆਮ। ਔਰ ਇਹ ਦੋ ਬੰਦੇ ਅਸੀਂ ਪਹਿਲਾਂ ਚੱਕੇ ਆ ਜੀ, ਜਿਹੜੇ ਚੰਗੀ ਤਰ੍ਹਾਂ ਫੱਟੜ ਹੋ ਗਏ।
ਪੰਜ ਬੰਦੇ।
ਆਹ ਦੇਖ ਲਓ, ਆਹ ਫੇਰ ਵੀਰ ਦਾ ਐਕਸੀਡੈਂਟ ਹੋ ਗਿਆ। ਕੌਣ ਜ਼ਿੰਮੇਵਾਰ ਹੋਊਗਾ ਜੀ, ਕੋਈ ਜਾਨੀ ਨੁਕਸਾਨ ਹੋ ਜਾਵੇ ਜੀ? ਆਹ ਦੇਖ ਲਓ, ਸੜਕ ਮਹਿਕਮੇ ਵਾਲਿਆਂ ਦੀ ਲਾਪਰਵਾਹੀ ਆ। ਪਤਾ ਨਹੀਂ ਕਿਹੜੇ ਆ ਜੀ ਇਹ, ਕਿਹੜੀ ਕੰਪਨੀ ਆ, ਕਿਹੜੇ ਕੰਪਨੀ ਦਾ ਕੰਟਰੈਕਸ਼ਨ ਦਾ ਕੰਮ ਆ ਇਹਨਾਂ ਦਾ, ਕੁਝ ਨਹੀਂ ਪਤਾ ਜੀ। ਆਹ ਦੇਖੋ ਵੀਰ ਦੇ ਕਿੰਨੀਆਂ ਸੱਟਾਂ ਵੱਜੀਆਂ ਜੀ। ਚਲੋ ਰੱਬ ਦਾ ਸ਼ੁਕਰ ਹੈ ਜੀ, ਬਚਾਓ ਹੋ ਗਿਆ। ਆਹ ਦੇਖੋ ਜੀ, ਗੋਡੇ ਤੇ ਵੀਰ ਦੇ ਫੇਸ ਤੇ ਬਹੁਤ ਸੱਟਾਂ ਵੱਜੀਆਂ ਜੀ। ਵੀਰ, ਕਿੱਥੋਂ ਕਿੱਥੋਂ ਆਏ ਆ ਰਹੇ ਤੇ ਜੀ ਤੁਸੀਂ?
ਖਮਾਣੋਂ ਤੇ ਆ ਰਹੇ ਤੇ ਜੀ, ਕੰਮ ਤੇ ਜੀ।
ਅੱਛਾ ਜੀ, ਤੇ ਗਿਰੇ ਕਿਵੇਂ ਆ ਜੀ?
ਵੀਰੇ ਦਾ ਵੀਰੇ ਸੜਕ ਪੱਟੀ ਪਈ ਆ ਸਾਰੀ, ਟਾਇਰ ਸਲਿੱਪ ਕਰ ਗਿਆ ਜੀ।
ਕਰ ਗਿਆ ਟਾਇਰ ਸਲਿੱਪ
ਕੋਈ ਇਹਨਾਂ ਦਾ ਬੈਨਰ ਨਹੀਂ, ਕੋਈ ਕੁਝ ਨਹੀਂ ਹੈਗਾ।
ਕੋਈ ਬੈਨਰ ਨਹੀਂ ਲਾਇਆ ਵਾ ਇਹਨਾਂ ਨੇ, ਕੋਈ ਉਹ ਮੂਹਰੇ ਉਹ ਨਹੀਂ ਲਾਇਆ ਵਾ ਹੈਗਾ।
ਕੋਈ ਲਾਈਟ ਨਹੀਂ, ਕੋਈ ਪ੍ਰਬੰਧ ਨਹੀਂ
ਨਾ ਲਾਈਟ ਦਾ ਪ੍ਰਬੰਧ ਆ।
ਅੱਛਾ ਜੀ, ਪ੍ਰਬੰਧ ਵੀ ਕੋਈ ਕਿੰਨੀ ਕਰਿਆ ਇਹਨਾਂ ਨੇ?
ਚਮਲੂਟੀ ਜਾਣਾ ਜੀ।
ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ।
ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ, ਜਾਨ ਵੀ ਜਾ ਸਕਦੀ ਹੈ।
ਜਾਨ ਜਾ ਸਕਦੀ ਹੈ। ਇਹ ਕੋਈ ਜ਼ਿੰਮੇਵਾਰ ਹੈਗੇ?
ਦੋ ਪਹਿਲਾਂ ਗਿਰਲੇ ਵੀਰ ਉਰੇ।
ਅੱਛਾ ਜੀ, ਦੋ ਪਹਿਲਾਂ ਵੀ ਗਿਰ ਲਏ ਆ।
ਪੰਜ ਬੰਦੇ ਵੀਰ, ਪੰਜਵਾਂ ਗਿਰਿਆ ਹੈ।
ਪੰਜਵਾਂ ਇਹ ਗਿਰ ਲਿਆ ਜੀ ਬੰਦਾ, ਦੇਖ ਲਓ।
ਵੀਰ ਦੇਖ ਲਓ ਜੀ, ਰਾਤੋਂ ਰਾਤ ਜ਼ਿਆਦਾ ਕੋਈ ਅਸੀਂ ਥਾਣੇ ਫੋਨ ਕਰੀਏ, ਨਹੀਂ ਤਾਂ ਵੀ ਕੋਈ ਸੁਵਿਧਾ ਦੋ।
ਪੱਤਰਕਾਰ ਨੀ ਸੁਣਦਾ।
ਮਾੜਾ ਜਿਹਾ ਥਾਣੇ ਫੋਨ ਕਰੋ ਤੁਸੀਂ। ਲੱਕੇ, ਥਾਣੇ ਫੋਨ ਕਰ, ਮਾੜਾ ਜਿਹਾ ਥਾਣੇ ਫੋਨ ਕਰੀ।
ਤਾਂ ਮੈਂ ਨੰਬਰ ਦਾ ਕਿੰਨਾ?